ਕਿਤੇ ਨੱਠਿਆ ਦੇ।
ਹਿੱਲੀ ਚੱਲੀ ਜਾਂਦਾ ਇਹਨੂੰ।
ਇਹ ਹੁਣ ਨਾ ਖੋਲਣਾ ਅੰਦਰਲਾ ਤੇ ਮੁੰਡਾ।
ਇਹ ਇਹ ਖੋਲਣ ਲੱਗਿਆ, ਇਹ ਇਹ ਦੇਖਿਆ ਨਾ।
ਉਹਦਾ ਅੰਦਰ ਤਾਲਾ ਲੱਗਿਆ ਵਾ।
ਸਾਫ ਹੁਣ ਐਨ ਸਾਫ ਹੈ। ਇਹ ਦੇਖੋ, ਐਨ ਆ ਖਿੱਚੋ ਚੋਪੜਾ ਜੀ।
ਹਾਂ, ਇੱਥੇ ਰੋਕ ਵੀਰਾ।
ਇਹਨੇ ਕੱਪੜਾ ਬੰਨਿਆ ਵਾ, ਟੋਪੀ ਲਾਈ ਵੀ ਉੱਪਰ।
ਲੈ ਗਏ ਚੱਕ।
ਉਹ ਨਹੀਂ ਜਾਣਾ।
ਉਹਨੂੰ ਚਾਬੀਆਂ ਚੱਕ ਨੂੰ ਜਾਂਦੇ ਕੋਲ।
ਮੈਂ ਕਿ ਗੱਲਾਂ ਕਿਤੇ ਮੈਂ ਫਿਰ ਕਰ ਲੱਗਦਾ ਚੱਲੇ ਕਰਨਾ ਐ ਐ ਲੱਗਦਾ, ਮੈਂ ਵੇਖਦਾ ਨਹੀਂ ਕਰਨਾ।
ਉਹ ਲੈਣ ਗਿਆ ਸ਼ੈ- ਅਹ ਡੰਡਾ।
ਅੱਛਾ, ਚਲੋ ਉਹ ਉਹ ਲੱਗਿਆ ਕਿੱਥੇ ਲੱਗਿਆ ਕਰਨਾ। ਅੱਛਾ, ਉਹ ਸਾਰੇ ਰੋਡ ਜੀ।
ਬੀਤੀ ਰਾਤ ਨੰਗਲ ਦੇ ਪ੍ਰਸਿੱਧ ਖਵਾਜਾ ਪੀਰ ਮੰਦਿਰ, ਜੋ ਕਿ ਇਲਾਕੇ ਦੇ ਲੋਕਾਂ ਦੀ ਆਸਥਾ ਦਾ ਕੇਂਦਰ ਹੈ, ਉਸ ਨੂੰ ਚੋਰ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ। ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਚੋਰ ਨੇ ਕਾਲੇ ਰੰਗ ਦੇ ਕੱਪੜੇ ਪਾਏ ਹੋਏ ਨੇ ਤੇ ਸਿਰ ਤੇ ਟੋਪੀ ਲਗਾਈ ਹੋਈ ਹੈ, ਜੋ ਕਿਸੇ ਲੰਬੀ ਰਾੜ ਦੇ ਨਾਲ ਮੰਦਿਰ ਦੇ ਗਲੇ ਨੂੰ ਤੋੜ ਤੇ ਕੇ ਚੁੱਕ ਕੇ ਲੈ ਗਿਆ। ਇਸ ਦਾ ਪਤਾ ਸਵੇਰੇ ਲੱਗਾ ਜਦੋਂ ਮੰਦਿਰ ਦਾ ਪੁਜਾਰੀ ਮੰਦਿਰ ਨੂੰ ਖੋਲ੍ਹਣ ਆਇਆ। ਪੁਜਾਰੀ ਵੱਲੋਂ ਤੁਰੰਤ ਮੰਦਿਰ ਦੇ ਪ੍ਰਧਾਨ ਦਿਲਬਾਗ ਸਿੰਘ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ। ਤੁਸੀਂ ਸੁਣੋ ਇਸ ਮੌਕੇ ਪ੍ਰਧਾਨ ਦਿਲਬਾਗ ਸਿੰਘ ਨੇ ਕੀ ਕਿਹਾ। ਵੇਖੋ ਪੂਰੀ ਰਿਪੋਰਟ। ਪੀਬੀ ਪ੍ਰਾਈਮ ਅਪਡੇਟ ਦੇ ਲਈ ਗਗਨ ਭੰਬਰਾ ਦੀ ਰਿਪੋਰਟ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਇਸ ਚੋਰ ਦੀ ਪਹਿਚਾਣ ਕੀਤੀ ਜਾ ਸਕੇ।
ਨਾ ਪ੍ਰਧਾਨ ਜੀ ਦਾ ਫੋਨ ਆਇਆ, ਪਤਾ ਲੱਗਿਆ ਕਿ ਮੰਦਿਰ 'ਚ ਵਾਰਦਾਤ ਹੋਈ ਹੈ।
ਹੂੰ।
ਉਹ ਜਦੋਂ ਦੇਖਿਆ ਤਾਂ ਬੰਦਾ ਬੜੇ ਕੰਧ ਟੱਪ ਕੇ ਆਇਆ ਔਰ ਗੇਟ ਤਾਲਾ ਤੋੜਿਆ ਆ ਕੇ ਦੇਖਿਆ, ਗੱਲੇ ਨੂੰ ਚਾਬੀ ਲਾਉਣ ਦੀ ਕੋਸ਼ਿਸ਼ ਕੀਤੀ ਉਹਨੂੰ ਖੋਲ੍ਹ ਕੇ, ਪਰ ਨਹੀਂ ਹੋਇਆ।
ਹਾਂ।
ਉਹਨੇ ਸਰੀਏ ਸੂਰੀਏ ਲੈ ਕੇ ਕੋਸ਼ਿਸ਼ ਕੀਤੀ ਤੋੜਨ ਦੀ, ਪਰ ਉਹ ਨਹੀਂ ਟੁੱਟਿਆ।
ਹਾਂ।
ਉਹਨੇ ਕੋਸ਼ਿਸ਼ ਕੀਤੀ, ਗੱਲਾ ਚੱਕ ਕੇ ਬਾਹਰ ਨਿਕਲਿਆ ਔਰ ਬਾਹਰ ਨਿਕਲ ਕੇ ਕੰਧ ਟੱਪ ਕੇ, ਇਹ ਵੱਡੀ ਦੀਵਾਰ ਦੇਖ ਰਹੇ ਸਾਹਮਣੇ ਤੁਸੀਂ, ਇਹ ਚੱਕ ਕੇ ਉਹ ਕਿੱਦਾਂ ਗੱਲਾ ਟਪਾਇਆ, ਬਹੁਤ ਭਾਰਾ ਗੱਲਾ ਸੀ, ਲੈ ਕੇ ਉਹ ਫਰਾਰ ਹੋ ਗਿਆ।
ਹਾਂ।
ਤੇ ਉਹਨੇ ਪੂਰੇ ਮਤਲਬ ਕਾਲੇ ਕੱਪੜੇ ਜਿੱਦਾਂ ਪਾਏ ਹੁੰਦੇ ਆ, ਗਲਵਜ਼ ਗਲੂਵਸ, ਟੋਪੀ ਟੂਪੀ ਪੂਰਾ, ਸਿਰਫ ਉਹਦੀ ਅੱਖਾਂ ਹੀ ਦਿਖ ਰਹੀਆਂ ਸੀ ਵਿੱਚ ਬਸ ਫੋਟੋ 'ਚ। ਤੇ ਉਹ ਦੇਖਿਆ ਇਹ ਵਾਰਦਾਤ ਹੋਈ। ਆਪਾਂ ਥਾਣੇ ਜਾ ਕੇ ਕੰਪਲੇਂਟ ਦੇ ਆਏ ਜੀ ਹੁਣ, ਤੇ ਹੁਣ ਅੱਗੇ ਕਾਰਵਾਈ ਦੇਖੋ ਕਿਆ ਬਣਦੀ ਹੈ ਜੀ। ਤੇ ਉਹਦੀ ਅੱਧਾ ਲੱਗਦਾ ਹਲਕਾ ਜਿਹਾ ਜੋ ਚੱਲਦਾ, ਉਹਦੀ ਲੱਤ 'ਚ ਵੀ ਫਰਕ ਲੱਗਦਾ, ਉਹਦੀ ਲੱਤ 'ਚ ਹਲਕਾ ਜਿਹਾ ਫਰਕ ਹੈ ਮਤਲਬ।
ਹਾਂ, ਲੱਤ 'ਚ ਫਰਕ ਹੈ।
ਹੂੰ।
ਹਾਂਜੀ, ਹੁਣ ਉਹ ਪਹਿਚਾਣ 'ਚ ਕੋਈ ਨਹੀਂ ਆਇਆ ਜੀ।
ਕੋਈ ਪਹਿਚਾਣ ਚ ਨਹੀਂ ਆ ਰਿਹਾ? ਮੈਨੂੰ ਸਵੇਰੇ ਤਿੰਨ ਵੱਜ ਕੇ ਚੁਰੰਜਾ ਮਿੰਟ ਤੇ ਸੋਮਨਾਥ ਜੀ ਦਾ ਫੋਨ ਆਇਆ ਵੀ ਮੰਦਿਰ ਦਾ ਗੱਲਾ ਕੋਈ ਚੱਕ ਕੇ ਲੈ ਗਿਆ।
ਹੂੰ।
ਤੇ ਓਮ ਪ੍ਰਕਾਸ਼ ਨੇ ਦੱਸਿਆ ਇਹਨਾਂ ਨੂੰ। ਅਸੀਂ ਮੰਦਿਰ ਆਏ, ਅਸੀਂ ਮੰਦਿਰ ਆ ਕੇ ਸਾਰੇ ਹਾਲਾਤ ਦੇਖੇ, ਚੋਰ ਵਾਕਈ ਗੱਲਾ ਲੈ ਕੇ ਸਾਡਾ ਚੱਲ ਗਿਆ।
ਹੂੰ। ਚੁੱਕ ਕੇ ਲੈ ਗਿਆ?
ਤੇ ਉਸ ਤੋਂ ਉਸ ਹਾਂਜੀ, ਚੁੱਕ ਕੇ ਲੈ ਗਿਆ ਜੀ। ਉਸ ਤੋਂ ਬਾਅਦ ਅਸੀਂ ਥਾਣੇ ਜਾ ਕੇ ਐਪਲੀਕੇਸ਼ਨ ਦੇ ਆਏ ਇਹਨਾਂ ਨੂੰ।
ਕਿੰਨੇ ਕੁ ਪੈਸੇ ਹੋ ਸਕਦੇ ਆ?
ਪੈਸੇ ਦਾ ਕੋਈ ਆਈਡੀ ਨਹੀਂ ਹੁੰਦਾ ਜੀ, ਇਹ ਤਾਂ ਮੰਦਿਰ ਦਾ ਹੈ, ਕੋਈ ਕਿੰਨੇ ਪੈਸੇ ਚੜਾਉਂਦਾ ਕੋਈ ਪਤਾ ਨਹੀਂ ਲੱਗਦਾ ਇਸ ਚੀਜ਼ ਦਾ।
ਹਾਂ।
ਫਿਰ ਲੇਕਿਨ ਪੈਸੇ ਤਿੰਨ ਦਿਨ ਦੇ ਸੀਗੇ ਸਿਰਫ।
ਤਿੰਨ ਦਿਨ।